ਹਾਂਜੀ।
ਸਾਈ ਓਵਰਸੀਜ਼ ਇੱਕ ਬ੍ਰਾਂਡ ਹੈ ਮੰਨਦੇ ਹੋ ਸਰ ਠੀਕ ਹੈ ਸਰ।
ਹਾਂਜੀ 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 ਮੈਡਮ ਪੂਰੇ ਪੰਜਾਬ ਦਾ ਕੀ ਛੱਡ ਕੇ ਇੱਧਰ ਵੀ ਪੂਰਾ ਇੰਟਰਨੈਸ਼ਨਲ ਬ੍ਰਾਂਡ ਬਣਿਆ ਪਿਆ ਜੀ ਹੁਣ ਤਾਂ। ਹਰ ਇੱਕ ਦੇ ਮੂੰਹ 'ਚ ਸਾਈ ਓਵਰਸ ਕਿੱਥੋਂ ਆਏ ਸਾਈ ਓਵਰਸੀਜ਼ ਮੈਡਮ ਵਧੀਆ ਫੀਲ ਕਰਦੇ ਆ ਆਪਦਾ ਪੰਜਾਬ ਚੋਂ ਵਧੀਆ ਸਾਈ ਓਵਰਸੀਜ਼ ਦਾ ਸਹਿਗਲ ਸਰ ਨਾਲ ਵਧੀਆ ਸੀ ਟਾਈ ਅਪ ਰਿਲੇਸ਼ਨ ਹਨਾ ਜੀ ਵਧੀਆ ਉਹ ਸਟੂਡੈਂਟ ਬਾਰੇ ਸੋਚਦੇ ਆ ਆਪਦਾ ਬਿਜ਼ਨਸ ਤੋਂ ਹਟ ਕੇ ਜੀ।
ਸਰ ਓਕੇ ਜੀ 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 ਬਿਲਕੁਲ ਸਰ ਸਰ ਕਿੰਨੇ ਪੈਸੇ ਜਿੱਥੇ ਆ ਗਏ ਸਰ ਤੁਸੀਂ?
ਮੈਂ 6 ਲੱਖ ਚ ਆ ਗਿਆ ਜੀ ਮੈਡਮ।
6 ਲੱਖ ਚ ਆ ਗਏ ਹੋ ਸਰ ਤੇ ਸੀਡੀਏ ਚ ਪੜ ਰਹੇ ਹੋ ਤੇ ਉੱਥੇ ਹੋਰ ਵੀ ਬੱਚੇ ਪੜ ਰਹੇ ਹੋਣੇ ਆ।
ਹਾਂਜੀ ਹਾਂਜੀ। ਹਾਂਜੀ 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 ਮੈਡਮ।
ਕਿੰਨੇ ਲੱਖ ਚ ਆਂਦੇ ਸਰ ਬੱਚੇ?
ਮੈਡਮ ਮੇਰੇ ਨਾਲ ਹੀ ਆ ਜੀ ਮੁੰਡੇ ਹੈਗੇ ਉਹ 12 12 ਲੱਖ 11 ਲੱਖ ਚ ਵੀ ਆਏ ਵੇ ਆ ਜੀ ਉਹ।
ਓਕੇ ਤੇ ਇੰਡੀਆ ਭੇਜਿਆ ਜਾ ਸਕਦਾ ਲੱਖ ਰੁਪਏ ਮਹੀਨਾ ਸਰ?
ਹਾਂਜੀ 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 ਮੈਡਮ ਲੱਖ ਪੂਰਾ ਹਾਂਜੀ ਭੇਜ ਰਹੇ ਆ ਜੀ ਪੂਰਾ ਪੂਰੇ ਜੀ ਪੂਰੇ ਪੂਰੇ ਕਰਦੇ ਵਧੀਆ ਜੀ।
ਭੇਜ ਰਹੇ ਹੋ? ਬਾਪੂ ਖੁਸ਼ ਹੈ ਸਰ? ਸੁਪਨੇ
ਸਾਈ ਓਵਰਸੀਜ਼ ਦੇ ਮਾਲਿਕ ਮਿਸਟਰ ਬਲਜਿੰਦਰ ਸਿੰਘ ਸਹਿਗਲ ਆਪਣੇ ਬਿਜ਼ਨਸ ਤੋਂ ਜ਼ਿਆਦਾ ਆਪਣੇ ਸਟੂਡੈਂਟ ਦੀ ਕੇਅਰ ਕਰਦੇ ਨੇ। ਸ਼ਾਇਦ ਇਹੀ ਕਾਰਨ ਹੈ ਕਿ ਸਾਈ ਓਵਰਸੀਜ਼ ਦੀ ਬਦੌਲਤ ਕਈ ਸਟੂਡੈਂਟ ਦੇ ਸੁਪਨੇ ਪੂਰੇ ਹੋਏ ਨੇ। ਸ਼ਾਇਦ ਇਹਦੀ ਵਜ੍ਹਾ ਹੈ ਕਿ ਅੱਜ ਦੇ ਟਾਈਮ ਸਾਈ ਓਵਰਸੀਜ਼ ਇੱਕ ਬ੍ਰਾਂਡ ਬਣ ਚੁੱਕਿਆ ਹੈ। ਇਹ ਬੋਲ ਸਾਡੇ ਨਹੀਂ ਹੈ, ਇਹ ਬੋਲ ਹੈ ਇਸ ਕਲਾਇੰਟ ਦੀ ਜੋ ਕਿ ਸਾਈਪਰਸ ਵਿੱਚ ਜੋਬ ਕਰ ਰਹੇ ਨੇ। ਤੇ ਇਹਨਾਂ ਦਾ ਇਹ ਵੀ ਮੰਨਣਾ ਹੈ ਕਿ ਜਿੱਥੇ ਬਾਕੀ ਏਜੰਟ ਦਿੰਦੇ ਨੇ 10-10 ਲੱਖ ਦਾ ਪੈਕੇਜ, ਉੱਤੇ ਸਾਈ ਓਵਰਸੀਜ਼ ਦਿੰਦਾ ਹੈ ਸਿਰਫ ਤੇ ਸਿਰਫ 6 ਲੱਖ ਦਾ ਪੈਕੇਜ।
ਨਾਮ ਸੀ ਤੁਹਾਡਾ?
ਮੇਰਾ ਨਾਮ ਹਰਮੀਤ ਸਿੰਘ ਪੰਨੂ ਜੀ।
ਓਕੇ ਹਰਮੀਤ ਸਿੰਘ ਪੰਨੂ ਜੀ, ਤੁਸੀਂ ਇਸ ਟਾਈਮ ਸਾਈਪਰਸ 'ਚ ਬੈਠੇ ਆ, ਇੰਨਾ ਸੋਹਣਾ ਵੈਦਰ ਸਰ ਸਾਈਪਰਸ ਦਾ, ਕੀ ਕਹਿਣਾ ਚਾਹੁੰਦੇ ਇਸ ਬਾਰੇ ਸਰ?
ਹਾਂਜੀ। ਅ, ਵਧੀਆ ਮੈਡਮ এনवायरमेंਟ ਵਧੀਆ ਜੀ ਹਰ ਇੱਕ ਤਰ੍ਹਾਂ ਦਾ ਸਟੂਡੈਂਟ ਮਿਲਦਾ ਹਰ ਇੱਕ ਕੰਟਰੀ ਦਾ ਜੀ।
ਜੀ ਜੀ।
ਉਹਨਾਂ ਨਾਲ ਮਿਲ ਕੇ ਸਟੱਡੀ ਵੀ ਵਧੀਆ ਇੱਥੋਂ ਦੀ ਵਰਕ ਵੀ ਈਜ਼ੀ ਮਿਲ ਜਾਂਦਾ ਵਾ ਹਨਾ ਜੀ ਤੇ ਪੇ ਰੇਟ ਵੀ ਅੱਛਾ ਮਿਲ ਰਿਹਾ ਜੀ।
Okay ਓਕੇ ਪੇ ਰੇਟ ਵੀ ਅੱਛਾ ਮਿਲ ਰਿਹਾ ਸਰ।
ਹਾਂਜੀ ਮੈਡਮ।
ਇਸ ਟਾਈਮ ਸਰ ਅਪ੍ਰੈਲ 29 ਅਪ੍ਰੈਲ ਹੋ ਚੁੱਕੀ, ਤੁਸੀਂ ਸਵੈਟਰ ਜੈਕਟ ਪਾਏ ਹੋਏ ਸਰ, ਮੌਸਮ ਬਹੁਤ ਅੱਛਾ ਆ।
ਹਾਂਜੀ ਹਾਂਜੀ।
ਉਹਦੇ ਨਾਲ ਨਾਲ ਤੁਸੀਂ ਜੋ ਦੱਸ ਰਹੇ ਹੋ ਕਿ ਸਟੂਡੈਂਟ ਲਾਈਫ ਇੱਥੇ ਬਹੁਤ ਵਧੀਆ ਸਰ।
ਹਾਂਜੀ ਹਾਂਜੀ।
ਸਟੱਡੀ ਵੀਜ਼ੇ ਤੇ ਆਏ ਹੋ ਸਰ?
ਹਾਂਜੀ ਹਾਂਜੀ ਮੈਡਮ।
ਕਾਲਜ ਕਿਹੜਾ ਸਰ ਆਪਣਾ?
ਸੀਡੀਏ ਕਾਲਜ ਹੈ ਜੀ ਨਿਕੋਸ਼ੀਆ।
ਸੀਡੀਏ ਕਾਲਜ ਦੇ ਬਾਹਰ ਬੈਠੇ ਹੋ ਸਰ ਨਿਕੋਸ਼ੀਆ ਦੇ ਵਿੱਚ, ਠੀਕ ਹੈ ਸਰ।
ਹਾਂਜੀ ਹਾਂਜੀ। ਹਾਂਜੀ।
ਕਿਹੜੇ ਕੋਰਸ 'ਚ ਪੜ੍ਹ ਰਹੇ ਹੋ ਸਰ?
ਮੈਂ ਐਮਬੀਏ ਕਰਦਾ।
ਐਮਬੀਏ ਮਾਸਟਰਸ ਕਰ ਰਹੇ ਹੋ ਸਰ।
ਹਾਂਜੀ ਮਾਸਟਰ।
ਕਿਹੜੇ ਏਜੰਟ ਥਰੂ ਫਾਈਲ ਲਗਾਈ ਸਰ ਤੁਸੀਂ?
ਮੈਂ ਸਾਈ ਓਵਰਸੀਜ਼ ਤੋਂ ਜੀ।
ਸਾਈ ਓਵਰਸੀਜ਼ ਦੇ ਸਟੂਡੈਂਟ ਸਰ, ਵੱਡੀ ਜੀ ਸਮਾਈਲ ਦੇਖ ਕੇ ਪਤਾ ਲੱਗ ਜਾਂਦਾ ਜੀ ਇਹ ਸਾਈ ਓਵਰਸੀਜ਼ ਦਾ ਸਟੂਡੈਂਟ ਹੈ, ਕਾਫੀ ਖੁਸ਼ ਲੱਗ ਰਿਹਾ ਹੈ ਜੀ।
ਹਾਂਜੀ ਹਾਂਜੀ। ਸਾਈ ਓਵਰਸੀਜ਼ ਤੋਂ ਹਾਂਜੀ ਹਾਂਜੀ ਹਾਂਜੀ।
ਸਰ ਮੈਨੂੰ ਦੱਸੋ ਸਰ, ਕਿੰਨੇ ਪੈਸੇ ਜਿੱਥੇ ਆ ਗਏ ਸਰ ਤੁਸੀਂ?
ਮੈਂ 6 ਲੱਖ ਚ ਆ ਗਿਆ ਜੀ ਮੈਡਮ।
6 ਲੱਖ ਚ ਆ ਗਏ ਹੋ ਸਰ ਤੇ ਸੀਡੀਏ ਚ ਪੜ੍ਹ ਰਹੇ ਹੋ ਤੇ ਉੱਥੇ ਹੋਰ ਵੀ ਬੱਚੇ ਪੜ੍ਹ ਰਹੇ ਹੋਣੇ ਆ।
ਹਾਂਜੀ ਹਾਂਜੀ। ਹਾਂਜੀ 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 ਮੈਡਮ।
ਕਿੰਨੇ ਲੱਖ ਚ ਆਂਦੇ ਸਰ ਬੱਚੇ?
ਮੈਡਮ ਮੇਰੇ ਨਾਲ ਹੀ ਆ ਜੀ ਮੁੰਡੇ ਹੈਗੇ ਉਹ 12 12 ਲੱਖ 11 ਲੱਖ ਚ ਵੀ ਆਏ ਵੇ ਆ ਜੀ ਉਹ। ਹਾਂਜੀ ਹਾਂਜੀ।
ਓਕੇ, ਉਹ ਉਹ ਹੋਰ ਏਜੰਟ ਦੇ ਥਰੂ ਆਏ ਨੇ?
ਉਹ ਹਾਂਜੀ ਹਾਂਜੀ ਉਹ ਹਰਿਆਣੇ ਤੋਂ ਹੈ ਜੀ ਉਹ ਕੁਰੂਕਸ਼ੇਤਰ ਤੋਂ ਆਏ।
ਓਕੇ ਓਕੇ, ਮਤਲਬ 12 ਲੱਖ ਲਗਾ ਕੇ ਆਇਆ ਕੁਰੂਕਸ਼ੇਤਰ ਤੋਂ ਸਟੂਡੈਂਟ, ਤੇ ਜਿੱਥੇ ਤੁਸੀਂ ਸੇਮ 6 ਲੱਖ ਚ ਆ ਗਏ ਹੋ ਸਰ, ਕੀ ਫੀਲ ਕਰਦੇ ਇਸ ਚੀਜ਼ ਬਾਰੇ ਸਰ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਮੈਡਮ ਵਧੀਆ ਫੀਲ ਕਰਦੇ ਆ ਆਪਦਾ ਪੰਜਾਬ ਚੋਂ ਵਧੀਆ ਸਾਈ ਓਵਰਸੀਜ਼ ਦਾ ਸਹਿਗਲ ਸਰ ਨਾਲ ਵਧੀਆ ਸੀ ਟਾਈ ਅਪ ਰਿਲੇਸ਼ਨ ਹਨਾ ਜੀ ਵਧੀਆ ਉਹ ਸਟੂਡੈਂਟ ਬਾਰੇ ਸੋਚਦੇ ਆ ਆਪਦਾ ਬਿਜ਼ਨਸ ਤੋਂ ਹਟ ਕੇ ਜੀ।
ਓਕੇ ਜੀ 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 ਜੀ। ਬਿਲਕੁਲ ਸਰ, ਬਿਲਕੁਲ ਸਰ।
ਹਾਂਜੀ ਹਾਂਜੀ
ਇਹ ਚੀਜ਼ ਸਾਡੇ ਸੀਈਓ ਜਿਹੜੇ ਹੈਗੇ ਨੇ ਕੰਪਨੀ ਦੇ ਮਿਸਟਰ ਬਲਜਿੰਦਰ ਸਿੰਘ ਸਹਿਗਲ, ਉਹਨਾਂ 'ਚ ਸਪੈਸ਼ਲੀ ਇਹ ਚੀਜ਼ ਹੈ ਕਿ ਉਹ ਸਟੂਡੈਂਟ ਦਾ ਪਹਿਲਾਂ ਸੋਚਦੇ ਨੇ ਆਪਣਾ ਬਿਜ਼ਨਸ ਤੋਂ ਪਹਿਲਾਂ।
ਹਾਂਜੀ ਹਾਂਜੀ ਹਾਂਜੀ। ਬਿਜ਼ਨਸ ਤੋਂ ਹਟ ਕੇ।
ਬਿਜ਼ਨਸ ਮਾਈਂਡ ਦੇ ਨਾਲ ਸੋਚਣ ਤੋਂ ਪਹਿਲਾਂ ਉਹ ਹਰ ਸਟੂਡੈਂਟ ਨੂੰ ਆਪਣਾ ਬੱਚਾ ਸਮਝਦੇ ਨੇ ਸਰ, ਮੰਨਦੇ ਹੋ ਇਸ ਚੀਜ਼ ਨੂੰ?
ਬਿਲਕੁਲ ਬਿਲਕੁਲ ਮੈਡਮ ਹਾਂਜੀ ਹਾਂਜੀ
ਇਦਾਂ ਦਾ ਟ੍ਰੀਟਮੈਂਟ ਤੁਹਾਨੂੰ ਮਿਲਿਆ ਸਰ ਉੱਥੇ?
ਹਾਂਜੀ ਹਾਂਜੀ
ਠੀਕ ਹੈ ਸਰ। ਤੇ ਸਰ ਮੈਨੂੰ ਇਹ ਚੀਜ਼ ਦੱਸੋ, ਇੱਥੇ ਤੁਸੀਂ ਅਰਨਿੰਗ ਦੀ ਗੱਲ ਕੀਤੀ ਕਿ ਅੱਛਾ ਕਮਾ ਲੈਂਦਾ ਬੱਚਾ, ਰਾਈਟ?
ਹਾਂਜੀ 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 ਹਾਂਜੀ।
ਕਿੰਨੇ ਯੂਰੋਸ ਕਮਾ ਰਹੇ ਹੋ ਸਰ, 1500, 2000 ਜਾਂ 1200 ਸਰ?
ਉਹ ਹੁਣ ਜਿਵੇਂ ਕੰਸਟਰਕਸ਼ਨ ਦੇ ਚੋਂ 45 50 ਮਿਲ ਰਿਹਾ ਉਹਨਾਂ ਨੂੰ ਯੂਰੋ ਡੇਲੀ ਦਾ।
ਓਕੇ 45 50
ਉਹਦੇ ਹਿਸਾਬ ਨਾਲ ਆਪਾਂ ਕਹਿ ਦਈਏ ਵੀ 1500 ਹੋ ਗਿਆ ਹਨਾ ਜੀ।
1500 ਬਿਲਕੁਲ।
ਹਾਂਜੀ ਤੇ ਜਿਵੇਂ ਸਟੋਰਾਂ ਸਟੂਰਾਂ ਤੇ ਆ ਉਹ ਥੋੜੀ ਜੌਬ ਈਜ਼ੀ ਆ ਪਰ ਉਹਦੇ ਹਿਸਾਬ ਨਾਲ ਜਿਵੇਂ ਆਪਾਂ ਕਹਿ ਦਈਏ ਵੀ 13 1400 ਵਧੀਆ 1500 ਲਾਸਟ ਕਮਾ ਰਿਹਾ ਵਧੀਆ ਬੱਚਾ ਜੀ।
ਜੀ। ਜੀ। ਹੂੰ। ਮਤਲਬ 1500 ਕਮਾ ਰਿਹਾ ਬੱਚਾ ਇੱਥੇ ਸਰ ਜੇ ਇੱਥੇ ਲਿਵਿੰਗ ਐਕਸਪੈਂਸ ਦੀ ਗੱਲ ਕਰੀਏ ਤਾਂ ਸਰ ਕਿੰਨੇ ਕੁ ਕਮ- ਇੱਥੇ ਮਤਲਬ ਖਰਚਾ ਕਿੰਨਾ ਆ ਜਾਂਦਾ ਮਹੀਨੇ ਦਾ?
ਹਾਂਜੀ ਹਾਂਜੀ। ਆ ਮੈਡਮ ਮਹੀਨੇ ਦਾ ਖਰਚਾ ਇੱਥੇ ਵੱਧ ਤੋਂ ਵੱਧ ਆਪਦਾ ਹੀ 200 ਆਉਂਦਾ ਵਾ।
ਸਿਰਫ 200 ਦੋ ਮਤਲਬ ਤੁਸੀਂ ਸਰ 200 ਮਾਈਨਸ ਕਰਕੇ ਜੀ ਮਤਲਬ 200 ਮਾਈਨਸ ਕਰਕੇ ਮਗਰ 1300 ਬਚ ਜਾਂਦਾ ਸਰ 1 ਲੱਖ 30 ਹਜ਼ਾਰ ਰੁਪਏ ਇੰਡੀਆ ਦਾ ਸਰ।
ਹਾਂਜੀ, 100 200 ਮਤਲਬ ਗਰੋਸਰੀ ਵਿੱਚ ਕਰਕੇ 200 ਹਾਂਜੀ ਹਾਂਜੀ ਹਾਂਜੀ। ਬਹੁਤ ਹੈ ਜੀ, ਬਹੁਤ।
ਤੇ ਇੰਡੀਆ ਭੇਜਿਆ ਜਾ ਸਕਦਾ ਲੱਖ ਰੁਪਏ ਮਹੀਨਾ ਸਰ?
ਹਾਂਜੀ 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 ਮੈਡਮ ਲੱਖ ਪੂਰਾ ਹਾਂਜੀ ਭੇਜ ਰਹੇ ਆ ਜੀ ਪੂਰਾ ਪੂਰੇ ਜੀ ਪੂਰੇ ਪੂਰੇ ਕਰਦੇ ਵਧੀਆ ਜੀ ਹਾਂਜੀ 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 ਹਾਂਜੀ।
ਭੇਜ ਰਹੇ ਹੋ? ਬਾਪੂ ਖੁਸ਼ ਹੈ ਸਰ? ਸੁਪਨੇ ਪੂਰੇ ਹੋ ਗਏ ਜੀ ਉਹਨਾਂ ਦੇ? ਤੁਹਾਡੇ ਸੁਪਨੇ ਪੂਰੇ ਹੋ ਗਏ?
ਪੂਰੇ ਜੀ ਮੈਡਮ ਵਧੀਆ ਕਰਦੇ।
ਕਿਹਨੇ ਪੂਰੇ ਕਰਤੇ ਸਰ ਇਹ ਸੁਪਨੇ?
ਸਾਈ Overseas ਨਹੀਂ ਕੀਤੇ ਜੀ।
ਸਾਈ Overseas ਨੇ ਕੀ ਕਹਿਣਾ ਚਾਹੁੰਦੇ ਸਰ ਸਾਈ Overseas ਬਾਰੇ?
ਹਾਂਜੀ ਹਾਂਜੀ ਹਾਂਜੀ। ਸਾਈ Overseas ਬਾਰੇ ਮੈਡਮ ਵਧੀਆ ਹੀ ਮਤਲਬ ਸਾਰੇ ਪੰਜਾਬ ਚੋਂ ਆਪ ਹੀ ਕਿਉਂਕਿ ਚੀਜ਼ ਆਏ ਆ ਮੈਡਮ ਬਿਜ਼ਨਸ ਹਰ ਕੋਈ ਕਰਦਾ ਵਾ ਪਰ ਆਪਦੇ ਦਮ ਤੇ ਉੱਪਰ ਆਉਣਾ ਬਹੁਤ ਔਖੀ ਗੱਲ ਆ ਜੀ ਹਨਾ ਜੀ।
ਜੀ ਜੀ। ਡੈਫੀਨੇਟਲੀ ਸਰ ਤੇ Sai Overseas ਸਰ ਇੱਕ ਜਲੰਧਰ 'ਚ ਬ੍ਰਾਂਡ ਹੈ ਇਹ ਤੋਂ ਇਲਾਵਾ ਵੀ ਕੋਈ ਬ੍ਰਾਂਡ ਹੈਗਾ ਸਰ?
ਉਹ ਬ੍ਰਾਂਡ ਬਣ ਗਿਆ ਜੀ। ਨਹੀਂ ਮੈਡਮ ਇਸ ਤੋਂ ਇਹ ਜਲੰਧਰ ਦੇ ਵਿੱਚ ਨਹੀਂ ਗੱਲ ਕਰਦੇ ਆਪਾਂ ਸਾਰੇ ਪੰਜਾਬ 'ਚ ਹੀ ਬ੍ਰਾਂਡ ਬਣ ਚੁੱਕਾ ਜੀ। ਅੱਜ ਕੱਲ ਇੱਥੇ ਵੀ ਬਹੁਤ ਮਿਲਦੇ ਆ ਸਾਈ Overseas ਹਨਾ ਜੀ ਕਿਤੋਂ ਐ Sai Overseas ਕਿਉਂਕਿ ਹੁਣ ਸਰ ਆਪ ਜਿਵੇਂ ਤੁਸੀਂ ਆ ਰਹੇ ਹੋ ਆ ਸਰ ਆਪ ਆ ਕੇ ਆ ਉਹ ਦੇਖ ਕੇ ਜਿਹੜੀ ਚੀਜ਼ ਜਾ ਕੇ ਕਰਨੀ ਉਹ ਚੀਜ਼ ਅਲੱਗ ਹੋ ਜਾਂਦੀ ਹੈ ਜੀ।
ਜੀ ਓਕੇ ਜੀ ਬਿਲਕੁਲ। ਅਲੱਗ ਹੋ ਜਾਂਦੀ ਹੈ ਸਰ ਮਤਲਬ ਇਹ ਚੀਜ਼ ਬਹੁਤ ਵਧੀਆ ਲੱਗੀ ਹੈ ਤੁਹਾਨੂੰ ਕਿ ਅਸੀਂ ਆਏ ਆ
ਹਾਂਜੀ ਹਾਂਜੀ ਬਹੁਤ ਵਧੀਆ ਮੈਡਮ ਸਾਈ ਪੂਰਾ ਹੀ ਪੂਰਾ Sai Overseas ਬੈਸਟ ਹੈ ਜੀ ਜਮਾਂ।
ਬੈਸਟ ਹੈ ਜੀ ਸਰ ਜਦੋਂ ਫਾਈਲ ਲਗਾਉਣ ਆਏ ਸੀ ਸਰ ਕਿਹਨੂੰ ਮਿਲੇ ਸੀ?
ਹਾਂਜੀ ਹਾਂਜੀ ਹਾਂਜੀ। ਮੈਡਮ ਮੈਂ ਮਿਲਿਆ ਸੀਗੇ ਸਾਕਸ਼ੀ ਮੈਮ ਸੀਗੇ ਨਾਲ ਤੁਸੀਂ ਬੈਠੇ ਸੀਗੇ।
ਓਕੇ ਸਰ ਕਿੱਦਾਂ ਦਾ ਫੀਲ ਕਰ ਰਹੇ ਹੋ ਕਿ ਜਿਹੜੇ ਮੈਡਮ ਨੂੰ ਫਾਈਲ ਫੜਾ ਕੇ ਗਏ ਹੋ ਅੱਜ ਤੁਹਾਨੂੰ ਖੁਦ ਸਾਈਪ੍ਰਸ ਮਿਲਣ ਆਇਆ ਸਰ ਕਿਹੋ ਜਿਹਾ ਫੀਲ ਕਰ ਰਹੇ ਸਰ?
ਹਾਂਜੀ ਹਾਂਜੀ। ਉਹ ਮੇਰੇ ਸਾਹਮਣੇ ਹਾਂਜੀ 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 ਮਿਲੇ ਮੈਡਮ ਬਿਲਕੁਲ ਜੀ। ਬਹੁਤ ਮੈਡਮ ਅੱਛਾ ਫੀਲ ਕਰ ਰਿਹਾ। ਸਾਰਿਆਂ ਨਾਲੋਂ ਵੱਡੀ ਗੱਲ ਇਹ ਆ ਤੁਸੀਂ ਜਦੋਂ ਦੇ ਮੈਡਮ ਇੱਥੇ ਆਏ ਹੋ ਘੱਟ ਤੋਂ ਘੱਟ 4-500 ਬੱਚੇ ਨੂੰ ਮਿਲ ਗਏ ਹੋ ਪਰ ਤੁਹਾਨੂੰ ਜਦੋਂ ਮੈਂ ਪਹਿਲਾ ਸਾਲ ਆਇਆ ਤੁਹਾਨੂੰ ਉਹ ਸ਼ਕਲ ਮੇਰੀ ਭੁੱਲੀ ਨਹੀਂ ਵੀ ਤੁਸੀਂ ਮੇਰੇ ਕੋਲੇ ਫਾਈਲ ਫੜੋ ਨਹੀਂ ਤਾਂ ਅੱਜ ਕੱਲ ਏਜੰਟ ਆਏ ਆ ਚਾਰ ਫਾਈਲਾਂ ਲਗਾਤੀਆਂ ਭੁੱਲ ਗਏ ਬਸ।
ਜੀ। ਜੀ। ਜੀ ਬਿਲਕੁਲ। ਬਿਲਕੁਲ। ਬਿਲਕੁਲ ਸਰ ਬਿਲਕੁਲ।
ਉਹ ਚੀਜ਼ ਦਾ ਸਾਈ ਹਾਂਜੀ ਹਾਂਜੀ ਹਾਂਜੀ।
ਸੋ ਅਸੀਂ ਵੀ ਬਹੁਤ ਗਲੈਡ ਆ ਸਰ ਤੁਹਾਡੇ ਵੱਲੋਂ ਸਾਨੂੰ ਇੱਕ ਬਹੁਤ ਵਾਰਮ ਵੈਲਕਮ ਇੱਥੇ ਮਿਲਿਆ ਬੱਚਿਆਂ ਵੱਲੋਂ।
ਨਹੀਂ ਨਹੀਂ, ਬਹੁਤ ਵਧੀਆ ਹਾਂਜੀ ਹਾਂਜੀ।
ਸੋ ਅਸੀਂ ਵੀ ਬਹੁਤ ਖੁਸ਼ ਹੁੰਨੇ ਆ ਸੋ Sai Overseas ਇੱਕ ਬ੍ਰਾਂਡ ਆ ਮੰਨਦੇ ਹੋ ਸਰ?
ਹਾਂਜੀ। ਹਾਂਜੀ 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 ਮੈਡਮ ਪੂਰੇ ਪੰਜਾਬ ਦਾ ਕੀ ਛੱਡ ਕੇ ਇੱਧਰ ਵੀ ਪੂਰਾ ਇੰਟਰਨੈਸ਼ਨਲ ਬ੍ਰਾਂਡ ਬਣਿਆ ਪਿਆ ਜੀ ਹੁਣ ਤਾਂ।
ਠੀਕ ਹੈ ਸਰ।
ਹਰ ਇੱਕ ਦੇ ਮੂੰਹ 'ਚ ਸਾਈ ਓਵਰਸ ਕਿੱਥੋਂ ਆਏ Sai Overseas ਆਈ ਕਹਿੰਦੇ ਆ ਜੀ।
ਠੀਕ ਹੈ ਸਰ ਥੈਂਕ ਯੂ ਮਤਲਬ ਇੰਟਰਨੈਸ਼ਨਲ ਬ੍ਰਾਂਡ ਬਣ ਗਿਆ ਸਾਈਪ੍ਰਸ ਜੀ ਜੀ ਜੀ।
Thank you madam ਪੂਰਾ ਪੂਰਾ ਮੈਡਮ ਪੂਰਾ ਹੀ ਪੂਰਾ ਬ੍ਰਾਂਡ
ਮਤਲਬ ਸਾਈਪ੍ਰਸ ਮਤਲਬ Sai Overseas ਮੰਨਦੇ ਹੋ?
Sai ਬਿਲਕੁਲ ਮੈਡਮ ਬਿਲਕੁਲ Sai thank you.
Thank you sir thank.